ਜੀ ਸੀ ਨਾ, ਬਘੇਲ ਸਿੰਘ, ਹਾਂ, ਉਹਨਾਂ ਤੇ ਵੀ NSA ਲੱਗ ਗਈ ਸੀ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਇਹ ਜਿਹੜੀਆਂ ਗੱਲਾਂ ਹੁੰਦੀਆਂ ਹੈ ਨਾ, ਇਹ ਖੂਨ 'ਚ ਹੀ ਹੁੰਦੀਆਂ ਹੈ, ਯਾਦ ਰੱਖ ਲਿਓ। ਇੱਕ ਦਿਨ ਮੈਂ ਨਾ ਆਪਣੇ ਪਿੰਡ ਗਿਆ ਹੋਇਆ ਸੀ, ਮੈਂ ਕਿਹਾ ਜੀ ਬਈ ਆਪਾਂ ਕਿਵੇਂ ਹੈ ਨਾ ਵੀ ਬਜ਼ੁਰਗ ਨੇ ਇਹ ਕੰਮ ਕਰਤਾ ਇੰਦਰਾ ਗਾਂਧੀ ਵਾਲਾ, ਤੇ ਉਹ ਮੈਨੂੰ ਵਿੱਚੋਂ ਬਜ਼ੁਰਗ ਬੈਠੇ ਸੀ ਆਪਣੇ ਹੋਰ, ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਪਹਿਲਾਂ ਥੋੜੀ ਹੈ, ਕਹਿੰਦਾ ਆਪਣੇ ਜੈਤੋ ਦੇ ਮੋਰਚੇ 'ਚ ਵੀ ਸ਼ਹੀਦ ਹੋਏ ਹੈ, ਨਨਕਾਣਾ ਸਾਹਿਬ ਵੇਲੇ ਵੀ ਉੱਥੇ ਅਸੀਂ ਪਾਕਿਸਤਾਨ ਤੋਂ ਆਏ ਸੀ ਨਾ, ਉੱਥੇ ਵੀ ਸੀ। ਕਹਿੰਦੇ ਇਹ ਐਵੇਂ ਨਹੀਂ ਹੋਇਆ, ਇਹ ਖੂਨ 'ਚ ਹੀ ਹੁੰਦਾ, ਜਿਨ੍ਹਾਂ ਦੇ ਖੂਨ 'ਚ ਹੋਵੇ ਉਹ ਫਿਰ ਬਾਰ-ਬਾਰ ਉੱਠਦਾ ਹੈ ਲੋੜ ਪਈ ਤੇ। ਜਦ ਕੌਮ ਆਵਾਜ਼ ਮਾਰਦੀ ਹੈ ਫਿਰ ਉਹ ਬੰਦੇ ਮਹਿਸੂਸ ਕਰਦੇ ਆ ਵੀ ਹੁਣ ਸਾਡੀ ਕੌਮ ਨੂੰ ਲੋੜ ਹੈ। ਐਵੇਂ ਕੁਲਵੰਤ ਸਿੰਘ ਦਾ ਹੈ ਜੀ, ਅਸੀਂ ਜ਼ੋਰ ਤਾਂ ਬਹੁਤ ਲਾਉਂਦੇ ਆ ਬਈ ਬਾਹਰ ਆ ਜਾਣ, ਪਰ ਮੈਨੂੰ ਲੱਗਦਾ ਨਹੀਂ ਕਿ ਬਈ ਸਰਕਾਰ ਨੂੰ ਕੋਈ ਫਰਕ ਪੈਂਦਾ ਇਸ ਗੱਲ ਦਾ, ਕਿਉਂਕਿ ਦੇਖੋ ਦੁਬਾਰਾ NSA ਲਾਤੀ, ਹੁਣ ਜੇਲ੍ਹ 'ਚ ਜਦੋਂ ਤਾਂ ਉਹ ਬਾਹਰ ਸੀਗਾ Amrit+pal, ਉਦੋਂ ਤਾਂ ਉਹਦਾ ਕੁਛ ਨਹੀਂ ਬਰਾਮਦ ਹੋਇਆ ISI ਨਾਲ, ਕੋਈ ਕਾਗਜ਼ ਨਹੀਂ, ਕੋਈ ਮਤਲਬ ਕੁਛ ਨਹੀਂ, ਕੋਈ ਲਿੰਕ ਨਹੀਂ ਬਰਾਮਦ ਹੋਇਆ, ਕੋਈ ਨੰਬਰ ਨਹੀਂ ਮਿਲਿਆ, ਕੁਛ ਨਹੀਂ। ਹੁਣ ਇਹਨਾਂ ਨੇ ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਲਾਤਾ ਜੀ ਬਈ ਉਹਨੇ ਲਿੰਕ ਹੈ ਉਹਦੇ ISI ਨਾਲ। ਦੱਸੋ ਬਾਹਰ ਸੀ ਉਦੋਂ ਤਾਂ ਬਣੇ ਨਹੀਂ, ਹੁਣ ਜੇਲ੍ਹ 'ਚ ਬੈਠੇ ਨੇ, ਕਿੱਥੋਂ ਬਣਾ ਲਏ? ਇਹ ਗੱਲਾਂ ਸਾਧ ਸੰਗਤ ਸੋਚਣ ਵਾਲੀਆਂ ਹੈ, ਇਹਨਾਂ ਕੋਲੇ ਜਵਾਬ ਨਹੀਂ ਹੈ ਕਿਹੜੀ ਗੱਲ ਕਰਕੇ NSA ਵਧਾਈ ਹੈ। ਕਹਿੰਦੇ ਜੀ ਇਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ। ਮੈਂ ਕਿਹਾ ਜੇ ਆਪਾਂ ਜੇ ਸਰਸਰੀ ਵੀ ਗੱਲ ਕਰਦੇ ਆਂ, ਪਿੰਡਾਂ 'ਚ ਆਪਣੀ ਲੜਾਈ ਹੋ ਜਾਂਦੀ ਹੈ, ਆਪਾਂ ਮਾਰਨ ਦੀ ਧਮਕੀ ਗੁਆਂਢੀਆਂ ਨੂੰ, ਨਾਲ ਦੇ ਨੂੰ ਦੇ ਦਿੰਦੇ ਆ, ਫਿਰ ਤਾਂ ਤੁਹਾਡੇ ਤੇ ਵੀ NSA ਲੱਗ ਜਾਊਗੀ, ਠੀਕ ਹੈ ਨਾ? ਜੇ ਮਾਰਨ ਦੀ ਧਮਕੀ ਦਿੱਤੀ ਹੈ ਫਿਰ 506 ਬਣਦੀ ਹੈ, ਲਾ ਦਿਓ, 506 'ਚ ਜ਼ਮਾਨਤ ਹੋ ਜਾਊਗੀ। ਉਹਦੇ ਤਾਂ ਵੈਸੇ ਹੀ ਬੇਲੇਬਲ ਅਫੈਂਸ ਹੈ, ਜੇਲ੍ਹ 'ਚ ਜਾਣ ਦੀ ਲੋੜ ਨਹੀਂ ਹੈ 506 ਵਾਸਤੇ। ਇਸ ਲਈ ਸਾਧ ਸੰਗਤ ਗੱਲ ਤਾਂ ਅਸਲ 'ਚ ਇਹ ਹੈ ਵੀ ਜਿਹੜੇ ਆਪਾਂ punjabi ਹੈ ਨਾ, ਸਰਦਾਰ ਹੈ, ਜਿਹੜੀ ਆਪਣੀ ਕੌਮ ਹੈ ਖਾਲਸਾ, ਇਹ ਜਿਹੜੇ ਸੈਂਟਰ 'ਚ ਦਿੱਲੀ 'ਚ ਜਿਹੜੇ ਬੈਠੇ ਆ ਨਾ, ਉਹਨਾਂ ਨੂੰ ਚੁਭਦੀ ਹੈ।
ਜਿੰਨਾ ਸਿੱਖਾਂ ਨੇ ਦਿੱਲੀ ਵਾਸਤੇ ਕੀਤਾ ਹੈ, ਉਹਦੇ ਬਦਲੇ ਸਾਨੂੰ ਮਾਣ ਜਾਂ ਸਾਡੀ ਵਡਿਆਈ ਤਾਂ ਕੀ ਕਰਨੀ ਹੈ, ਇਹ ਸਗੋਂ ਸਾਨੂੰ ਨੀਵਾਂ ਦਿਖਾਉਂਦੇ ਆ। ਪਰ ਸਾਧ ਸੰਗਤ ਜੀ, ਇਹ ਜਿਹੜੀਆਂ ਗੱਲਾਂ ਇਹ ਬਹੁਤਾ ਚਿਰ ਨਹੀਂ ਚੱਲਣੀਆਂ। ਇਹ ਜੇ ਜ਼ਿਆਦਾ ਨਹੀਂ ਤਾਂ ਥੋੜਾ ਚਿਰ ਹੋਰ ਇਹਨਾਂ ਨੂੰ ਆਪਣੇ ਬੰਦੇ ਛੱਡਣੇ ਪੈਣੇ ਆ। NSA ਵਧਾ ਲਈ ਇਹਨਾਂ ਨੇ ਸਾਲ ਦੀ, ਬਿਨਾਂ ਕਿਸੇ ਗੱਲ ਤੋਂ। ਸੀਐਮ ਨੇ ਕਹਿਤਾ ਜੀ ਮੈਨੂੰ ਧਮਕੀ ਦਿੱਤੀ ਹੈ। ਸੀਐਮ ਨੂੰ ਤਾਂ ਇਹ ਕਿਹਾ ਸੀ ਭਗਵੰਤ ਮਾਨ ਨੂੰ ਵੀ ਤੂੰ ਬੇਅੰਤ ਸਿੰਘ ਦੇ ਰਾਹਾਂ ਤੇ ਚੱਲ ਪਿਆ ਹੈ। ਉਹਨਾਂ ਨੇ ਇਹ ਕਿਹਾ ਸੀ ਵੀ ਤੇਰਾ ਵੀ ਹਾਲ ਬੇਅੰਤ ਸਿੰਘ ਵਾਲਾ ਹੋ ਜਾਊਗਾ। ਉਹਨੇ ਇਹ ਨਹੀਂ ਸੀ ਕਿਹਾ ਵੀ ਮੈਂ ਤੇਰਾ ਹਾਲ ਬੇਅੰਤ ਸਿੰਘ ਵਾਲਾ ਕਰੂੰਗਾ। ਜਦੋਂ ਲੋਕ ਤੰਗ ਹੋ ਜਾਂਦੇ ਆ, ਹੁਣ ਇੰਦਰਾ ਗਾਂਧੀ ਸੀ, ਕਿਸੇ ਨੇ ਉਹ ਥੋੜੀ ਸੀ, ਪਰ ਕੌਮ ਨੂੰ ਪਤਾ ਸੀ ਵੀ ਕੋਈ ਨਾ ਕੋਈ ਉੱਠੂਗਾ। ਇਹ ਥੋੜੀ ਪਤਾ ਸੀ ਵੀ ਕਿਹੜਾ ਉੱਠੂਗਾ। ਕੌਮ ਵੀ ਉਡੀਕ ਚ ਸੀ ਵੀ ਕਿਹੜਾ ਉੱਠਦਾ ਹੈ, ਪਰ ਇਹ ਤਾਂ ਨਹੀਂ ਸੀ ਕਿਸੇ ਨੂੰ ਪਤਾ ਵੀ ਕੌਣ ਹੈ। ਆਪਾਂ ਪਹਿਲਾਂ ਹੀ ਤਾਂ ਨਹੀਂ ਸੀ ਕਿਸੇ ਤੇ ਪਰਚਾ ਦੇ ਸਕਦੇ ਉਹਦਾ ਵੀ ਇਹ ਬੰਦੇ ਨੇ ਇੰਦਰਾ ਗਾਂਧੀ ਮਾਰਨੀ ਹੈ ਜੀ, ਇਸ ਤੇ ਪਰਚਾ ਦੇ ਦਿਓ ਪਹਿਲਾਂ ਹੀ। ਇਹ ਤਾਂ ਉਹ ਗੱਲ ਹੋਈ ਹੈ Amrit+pal ਉਹਨਾਂ ਨਾਲ, ਉਹਨਾਂ ਦੇ ਜਿਹੜੇ ਆ ਰੌਕੇ ਹੈ, ਕੁਲਵੰਤ ਹੈ ਮੁੰਡਾ, ਉਹਦੇ ਨਾਲ ਜੇ ਤੁਸੀਂ ਮਾਰੋਗੇ ਤੁਹਾਡੇ ਤੇ ਪਰਚਾ ਦੇ ਤਾਂ ਕੰਮ ਚਾਹੇ ਕੋਈ ਹੋਰ ਹੀ ਕਰ ਦੇਵੇ। ਜਿਹੜੀਆਂ ਉਹ ਗੱਲਾਂ ਕਰਦੇ ਆ, ਜਿਹੜੀਆਂ ਭਗਵੰਤ ਮਾਨ ਗੱਲਾਂ ਕਰਦਾ ਹੈ ਜੀ ਮੈਨੂੰ ਮਾਰਨਗੇ, ਮੈਨੂੰ ਧਮਕੀ ਦਿੱਤੀ ਹੈ, ਕਿਉਂਕਿ ਕੋਰਟ 'ਚ ਉਹਨੇ ਇਹੀ ਲਾਇਆ ਨਾ ਵੀ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ ਇਹਨਾਂ ਨੇ। ਇਸ ਲਈ ਸਾਧ ਸੰਗਤ ਜੀ, ਇਹ ਸਾਰੀਆਂ ਬਣਾਉਟੀ ਗੱਲਾਂ, ਗਲਤ ਗੱਲਾਂ ਜਿਹੜੀ ਸਰਕਾਰ ਕਰਦੀ ਹੈ ਜਾਂ ਆਪਾਂ ਨੂੰ ਜੋ ਇਹ ਝੂਠੇ ਦੋਸ਼ ਲਾ ਕੇ ਬਦਨਾਮ ਕਰਦੀ ਹੈ ਨਾ, ਇਹ ਮੈਂ ਕਹਿੰਦਾ ਵੀ ਆਪਣੀਆਂ ਇੰਨੀਆਂ ਕੁਰਬਾਨੀਆਂ ਦਿੱਲੀ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਹੈ ਵੀ ਆਪਾਂ ਇਹਨਾਂ ਨੂੰ ਭਰਾ ਬਣਾ ਕੇ ਨਾਲ ਲਾਈਏ, ਨਾ ਕਿ ਇਹਨਾਂ ਨੂੰ ਨੀਵੇਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਬਾਕੀ ਸਾਧ ਸੰਗਤ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਅਖੀਰ 'ਚ ਬਈ ਤੁਸੀਂ ਆਏ ਹੋ ਉਰੇ ਆਪਣੇ ਜ਼ਰੂਰੀ ਰੁਝੇਵੇਂ ਛੱਡ ਕੇ, ਮੈਨੂੰ ਇੰਨਾ ਇੱਜ਼ਤ ਮਾਣ ਪਿਆਰ ਸਤਿਕਾਰ ਦਿੱਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਦਿਲੋਂ ਧੰਨਵਾਦ। ਤੁਸੀਂ ਮੈਨੂੰ ਵੋਟਾਂ ਪਾ ਕੇ ਐਮਪੀ ਬਣਾਤਾ। ਸਾਧ ਸੰਗਤ ਜੀ, ਮੈਂ ਹੁਣ ਐਲਾਨ ਨਹੀਂ ਕਰ ਸਕਦਾ ਗ੍ਰਾਂਟ ਦਾ। ਮੈਂ ਆਪਾਂ ਸਾਰਿਆਂ ਨੂੰ ਪੂਰੇ ਹਲਕੇ 'ਚ ਵੱਧ ਚੜ੍ਹ ਕੇ, ਮੈਂ ਉਰੀ ਹੁੰਦਾ, ਮੇਰਾ ਨੰਬਰ ਤਕਰੀਬਨ ਸਾਰਿਆਂ ਕੋਲ ਹੀ, ਕਿਸੇ ਨੂੰ ਕੰਮ ਹੈ ਫੋਨ ਕਰ ਲਓ। ਆਪਣੇ ਜਿਹੜੇ ਕੁਲਵੰਤ ਹੈ ਡਿਬਰੂਗੜ੍ਹ ਜੇਲ੍ਹ 'ਚ ਹੈ, ਉਹਦੇ ਪਾਪਾ ਜੀ ਸੀ ਨਾ?
ਹਾਂਜੀ, ਹਾਂਜੀ, ਹਾਂਜੀ।
ਹਾਂ, ਉਹਨਾਂ ਤੇ ਵੀ NSA ਲੱਗ ਗਈ ਸੀ ਪਹਿਲਾਂ। ਇਹ ਜਿਹੜੀਆਂ ਗੱਲਾਂ ਹੁੰਦੀਆਂ ਹੈ ਨਾ, ਇਹ ਖੂਨ 'ਚ ਹੀ ਹੁੰਦੀਆਂ ਹੈ, ਯਾਦ ਰੱਖ ਲਿਓ। ਇੱਕ ਦਿਨ ਮੈਂ ਨਾ ਆਪਣੇ ਪਿੰਡ ਗਿਆ ਹੋਇਆ ਸੀ, ਮੈਂ ਕਿਹਾ ਜੀ ਬਈ ਆਪਾਂ ਕਿਵੇਂ ਹੈ ਨਾ ਵੀ ਬਜ਼ੁਰਗ ਨੇ ਇਹ ਕੰਮ ਕਰਤਾ ਇੰਦਰਾ ਗਾਂਧੀ ਵਾਲਾ, ਤੇ ਉਹ ਮੈਨੂੰ ਵਿੱਚੋਂ ਬਜ਼ੁਰਗ ਬੈਠੇ ਸੀ ਆਪਣੇ ਹੋਰ, ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਪਹਿਲਾ ਥੋੜੀ ਹੈ, ਕਹਿੰਦਾ ਆਪਣੇ ਜੈਤੋ ਦੇ ਮੋਰਚੇ 'ਚ ਵੀ ਸ਼ਹੀਦ ਹੋਈ ਹੈ, ਨਨਕਾਣਾ ਸਾਹਿਬ ਵੇਲੇ ਵੀ ਉੱਥੇ ਅਸੀਂ ਪਾਕਿਸਤਾਨ ਤੋਂ ਆਏ ਸੀ ਨਾ, ਉੱਥੇ ਵੀ ਸੀ। ਕਹਿੰਦੇ ਇਹ ਐਵੇਂ ਨਹੀਂ ਹੋਇਆ, ਇਹ ਖੂਨ 'ਚ ਹੀ ਹੁੰਦਾ, ਜਿਨ੍ਹਾਂ ਦੇ ਖੂਨ 'ਚ ਹੋਵੇ ਉਹ ਫਿਰ ਬਾਰ-ਬਾਰ ਉੱਠਦਾ ਹੈ ਲੋੜ ਪਈ ਤੇ। ਜਦ ਕੌਮ ਆਵਾਜ਼ ਮਾਰਦੀ ਹੈ ਫਿਰ ਉਹ ਬੰਦੇ ਮਹਿਸੂਸ ਕਰਦੇ ਆ ਵੀ ਹੁਣ ਸਾਡੀ ਕੌਮ ਨੂੰ ਲੋੜ ਹੈ। ਐਵੇਂ ਕੁਲਵੰਤ ਸਿੰਘ ਦਾ ਹੈ ਜੀ। ਅਸੀਂ ਜ਼ੋਰ ਤਾਂ ਬਹੁਤ ਲਾਉਨੇ ਆ ਬਈ ਬਾਹਰ ਆ ਜਾਣ, ਪਰ ਮੈਨੂੰ ਲੱਗਦਾ ਨਹੀਂ ਕਿ ਬਈ ਸਰਕਾਰ ਨੂੰ ਕੋਈ ਫਰਕ ਪੈਂਦਾ ਇਸ ਗੱਲ ਦਾ, ਕਿਉਂਕਿ ਦੇਖੋ ਦੁਬਾਰਾ NSA ਲਾਤੀ, ਹੁਣ ਜੇਲ੍ਹ 'ਚ। ਜਦੋਂ ਤਾਂ ਉਹ ਬਾਹਰ ਸੀਗਾ Amrit+pal, ਉਦੋਂ ਤਾਂ ਉਹਦਾ ਕੁਛ ਨਹੀਂ ਬਰਾਮਦ ਹੋਇਆ ISI ਨਾਲ, ਕੋਈ ਕਾਗਜ਼ ਨਹੀਂ, ਕੋਈ ਮਤਲਬ ਕੁਛ ਨਹੀਂ, ਕੋਈ ਲਿੰਕ ਨਹੀਂ ਬਰਾਮਦ ਹੋਇਆ, ਕੋਈ ਨੰਬਰ ਨਹੀਂ ਮਿਲਿਆ, ਕੁਛ ਨਹੀਂ। ਹੁਣ ਇਹਨਾਂ ਨੇ, ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਲਾਤਾ ਜੀ ਬਈ ਉਹਨੇ ਲਿੰਕ ਹੈ ਉਹਦੇ ISI ਨਾਲ। ਦੱਸੋ, ਬਾਹਰ ਸੀ ਉਦੋਂ ਤਾਂ ਬਣੇ ਨਹੀਂ, ਹੁਣ ਜੇਲ੍ਹ 'ਚ ਬੈਠੇ ਨੇ, ਕਿੱਥੋਂ ਬਣਾ ਲਏ? ਇਹ ਗੱਲਾਂ ਸਾਧ ਸੰਗਤ ਸੋਚਣ ਵਾਲੀਆਂ ਹੈ, ਇਹਨਾਂ ਕੋਲੇ ਜਵਾਬ ਨਹੀਂ ਹੈ ਕਿਹੜੀ ਗੱਲ ਕਰਕੇ NSA ਵਧਾਈ ਹੈ। ਕਹਿੰਦੇ ਜੀ ਇਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ। ਮੈਂ ਕਿਹਾ ਜੇ ਆਪਾਂ ਸਰਸਰੀ ਵੀ ਗੱਲ ਕਰਦੇ ਆਂ, ਪਿੰਡਾਂ 'ਚ ਆਪਣੀ ਲੜਾਈ ਹੋ ਜਾਂਦੀ ਹੈ, ਆਪਾਂ ਮਾਰਨ ਦੀ ਧਮਕੀ ਗੁਆਂਢੀਆਂ ਨੂੰ, ਨਾਲ ਦੇ ਨੂੰ ਦੇ ਦਿੰਦੇ ਆ, ਫਿਰ ਤਾਂ ਤੁਹਾਡੇ ਤੇ ਵੀ NSA ਲੱਗ ਜਾਊਗੀ।
ਠੀਕ ਹੈ ਨਾ? ਜੇ ਮਾਰਨ ਦੀ ਧਮਕੀ ਦਿੱਤੀ ਹੈ ਫਿਰ 506 ਬਣਦੀ ਹੈ, ਲਾ ਦਿਓ, 506 ਚ ਜ਼ਮਾਨਤ ਹੋ ਜਾਊਗੀ। ਉਹਦੇ ਤਾਂ ਵੈਸੇ ਹੀ ਬੇਲੇਬਲ ਅਫੈਂਸ ਹੈ, ਜੇਲ੍ਹ 'ਚ ਜਾਣ ਦੀ ਲੋੜ ਨਹੀਂ ਹੈ 506 ਵਾਸਤੇ। ਇਸ ਲਈ ਸਾਧ ਸੰਗਤ, ਗੱਲ ਤਾਂ ਅਸਲ 'ਚ ਇਹ ਹੈ ਵੀ ਜਿਹੜੇ ਆਪਾਂ punjabi ਹੈ ਨਾ, ਸਰਦਾਰ ਹੈ, ਜਿਹੜੀ ਆਪਣੀ ਕੌਮ ਹੈ ਖਾਲਸਾ, ਇਹ ਜਿਹੜੇ ਸੈਂਟਰ 'ਚ ਦਿੱਲੀ 'ਚ ਜਿਹੜੇ ਬੈਠੇ ਆ ਨਾ, ਉਹਨਾਂ ਨੂੰ ਚੁਭਦੀ ਹੈ। ਜਿੰਨਾ ਸਿੱਖਾਂ ਨੇ ਦਿੱਲੀ ਵਾਸਤੇ ਕੀਤਾ ਹੈ, ਉਹਦੇ ਬਦਲੇ ਸਾਨੂੰ ਮਾਣ ਜਾਂ ਸਾਡੀ ਵਡਿਆਈ ਤਾਂ ਕੀ ਕਰਨੀ ਹੈ, ਇਹ ਸਗੋਂ ਸਾਨੂੰ ਨੀਵਾਂ ਦਿਖਾਉਂਦੇ ਆ। ਪਰ ਸਾਧ ਸੰਗਤ ਜੀ, ਇਹ ਜਿਹੜੀਆਂ ਗੱਲਾਂ ਇਹ ਬਹੁਤਾ ਚਿਰ ਨਹੀਂ ਚੱਲਣੀਆਂ। ਇਹ ਜੇ ਜ਼ਿਆਦਾ ਨਹੀਂ ਤਾਂ ਥੋੜਾ ਚਿਰ ਹੋਰ ਇਹਨਾਂ ਨੂੰ ਆਪਣੇ ਬੰਦੇ ਛੱਡਣੇ ਪੈਣੇ ਆ। NSA ਵਧਾ ਲਈ ਇਹਨਾਂ ਨੇ ਸਾਲ ਦੀ, ਬਿਨਾਂ ਕਿਸੇ ਗੱਲ ਤੋਂ। ਸੀਐਮ ਨੇ ਕਹਿਤਾ ਜੀ ਮੈਨੂੰ ਧਮਕੀ ਦਿੱਤੀ ਹੈ। ਸੀਐਮ ਨੂੰ ਤਾਂ ਇਹ ਕਿਹਾ ਸੀ ਭਗਵੰਤ ਮਾਨ ਨੂੰ ਵੀ ਤੂੰ ਬੇਅੰਤ ਸਿੰਘ ਦੇ ਰਾਹਾਂ ਤੇ ਚੱਲ ਪਿਆ ਹੈ। ਉਹਨਾਂ ਨੇ ਇਹ ਕਿਹਾ ਸੀ ਵੀ ਤੇਰਾ ਵੀ ਹਾਲ ਬੇਅੰਤ ਸਿੰਘ ਵਾਲਾ ਹੋ ਜਾਊਗਾ। ਉਹਨੇ ਇਹ ਨਹੀਂ ਸੀ ਕਿਹਾ ਵੀ ਮੈਂ ਤੇਰਾ ਹਾਲ ਬੇਅੰਤ ਸਿੰਘ ਵਾਲਾ ਕਰੂੰਗਾ। ਜਦੋਂ ਲੋਕ ਤੰਗ ਹੋ ਜਾਂਦੇ ਆ, ਹੁਣ ਇੰਦਰਾ ਗਾਂਧੀ ਸੀ, ਕਿਸੇ ਨੇ ਉਹ ਥੋੜੀ ਸੀ, ਪਰ ਕੌਮ ਨੂੰ ਪਤਾ ਸੀ ਵੀ ਕੋਈ ਨਾ ਕੋਈ ਉੱਠੂਗਾ। ਇਹ ਥੋੜੀ ਪਤਾ ਸੀ ਵੀ ਕਿਹੜਾ ਉੱਠੂਗਾ। ਕੌਮ ਵੀ ਉਡੀਕ ਚ ਸੀ ਵੀ ਕਿਹੜਾ ਉੱਠਦਾ ਹੈ, ਪਰ ਇਹ ਤਾਂ ਨਹੀਂ ਸੀ ਕਿਸੇ ਨੂੰ ਪਤਾ ਵੀ ਕੌਣ ਹੈ। ਆਪਾਂ ਪਹਿਲੇ ਹੀ ਤਾਂ ਨਹੀਂ ਸੀ ਕਿਸੇ ਤੇ ਪਰਚਾ ਦੇ ਸਕਦੇ ਉਹਦਾ ਵੀ ਇਹ ਬੰਦੇ ਨੇ ਇੰਦਰਾ ਗਾਂਧੀ ਮਾਰਨੀ ਹੈ ਜੀ, ਇਸ ਤੇ ਪਰਚਾ ਦੇ ਦਿਓ ਪਹਿਲਾਂ ਹੀ। ਇਹ ਤਾਂ ਉਹ ਗੱਲ ਹੋਈ ਹੈ Amrit+pal ਉਹਨਾਂ ਨਾਲ, ਉਹਨਾਂ ਦੇ ਜਿਹੜੇ ਆ ਰੌਕੇ ਹੈ, ਕੁਲਵੰਤ ਹੈ ਮੁੰਡਾ, ਉਹਦੇ ਨਾਲ ਜੇ ਤੁਸੀਂ ਮਾਰੋਗੇ ਤੁਹਾਡੇ ਤੇ ਪਰਚਾ ਦੇ ਤਾਂ ਕੰਮ ਚਾਹੇ ਕੋਈ ਹੋਰ ਹੀ ਕਰ ਦੇਵੇ। ਜਿਹੜੀਆਂ ਉਹ ਗੱਲਾਂ ਕਰਦੇ ਆ, ਜਿਹੜੀਆਂ ਭਗਵੰਤ ਮਾਨ ਦਾ ਹੈ ਨਾ ਵੀ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ ਇਹਨਾਂ ਨੇ। ਇਸ ਲਈ ਸਾਧ ਸੰਗਤ ਜੀ, ਇਹ ਸਾਰੀਆਂ ਬਣਾਉਟੀ ਗੱਲਾਂ, ਗਲਤ ਗੱਲਾਂ ਜਿਹੜੀ ਸਰਕਾਰ ਕਰਦੀ ਹੈ ਜਾਂ ਆਪਾਂ ਨੂੰ ਜੋ ਇਹ ਝੂਠੇ ਦੋਸ਼ ਲਾ ਕੇ ਬਦਨਾਮ ਕਰਦੀ ਹੈ ਨਾ, ਇਹ ਮੈਂ ਕਹਿੰਦਾ ਵੀ ਆਪਣੀਆਂ ਇੰਨੀਆਂ ਕੁਰਬਾਨੀਆਂ ਦਿੱਲੀ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਹੈ।
ਵੀ ਆਪਾਂ ਇਹਨਾਂ ਨੂੰ ਭਰਾ ਬਣਾ ਕੇ ਨਾਲ ਲਾਈਏ, ਨਾ ਕਿ ਇਹਨਾਂ ਨੂੰ ਨੀਵੇਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਬਾਕੀ ਸਾਧ ਸੰਗਤ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਅਖੀਰ 'ਚ ਬਈ ਤੁਸੀਂ ਆਏ ਹੋ ਉਰੇ, ਆਪਣੇ ਜ਼ਰੂਰੀ ਰੁਝੇਵੇਂ ਛੱਡ ਕੇ ਮੈਨੂੰ ਇੰਨਾ ਇੱਜ਼ਤ ਮਾਣ ਪਿਆਰ ਸਤਿਕਾਰ ਦਿੱਤਾ ਤੁਸੀਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਦਿਲੋਂ ਧੰਨਵਾਦ। ਤੁਸੀਂ ਮੈਨੂੰ ਵੋਟਾਂ ਪਾ ਕੇ ਐਮਪੀ ਬਣਾਤਾ। ਸਾਧ ਸੰਗਤ ਜੀ, ਮੈਂ ਹੁਣ ਐਲਾਨ ਨਹੀਂ ਕਰ ਸਕਦਾ ਗ੍ਰਾਂਟ ਦਾ। ਮੈਂ ਆਪਾਂ ਸਾਰਿਆਂ ਨੂੰ ਪੂਰੇ ਹਲਕੇ 'ਚ ਵੱਧ ਚੜ੍ਹ ਕੇ ਮੈਂ ਉਰੀ ਹੁੰਦਾ, ਮੇਰਾ ਨੰਬਰ ਤਕਰੀਬਨ ਸਾਰਿਆਂ ਕੋਲ ਹੀ, ਕਿਸੇ ਨੂੰ ਕੰਮ ਹੈ ਫੋਨ ਕਰ ਲਓ। ਆਪਣੇ ਜਿਹੜੇ ਕੁਲਵੰਤ ਹੈ ਡਿਬਰੂਗੜ੍ਹ ਜੇਲ੍ਹ 'ਚ ਹੈ, ਉਹਦੇ ਪਾਪਾ ਜੀ ਸੀ ਨਾ?
ਹਾਂਜੀ।
ਹਾਂ, ਉਹਨਾਂ ਤੇ ਵੀ NSA ਲੱਗ ਗਈ ਸੀ ਪਹਿਲਾਂ। ਇਹ ਜਿਹੜੀਆਂ ਗੱਲਾਂ ਹੁੰਦੀਆਂ ਹੈ ਨਾ, ਇਹ ਖੂਨ 'ਚ ਹੀ ਹੁੰਦੀਆਂ ਹੈ, ਯਾਦ ਰੱਖ ਲਿਓ। ਇੱਕ ਦਿਨ ਮੈਂ ਨਾ ਆਪਣੇ ਪਿੰਡ ਗਿਆ ਹੋਇਆ ਸੀ, ਮੈਂ ਕਿਹਾ ਜੀ ਬਈ ਆਪਾਂ ਕਿਵੇਂ ਹੈ ਨਾ ਵੀ ਬਜ਼ੁਰਗ ਨੇ ਇਹ ਕੰਮ ਕਰਤਾ ਇੰਦਰਾ ਗਾਂਧੀ ਵਾਲਾ, ਤੇ ਉਹ ਮੈਨੂੰ ਵਿੱਚੋਂ ਬਜ਼ੁਰਗ ਬੈਠੇ ਸੀ ਆਪਣੇ ਹੋਰ, ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਪਹਿਲਾ ਥੋੜੀ ਹੈ, ਕਹਿੰਦਾ ਆਪਣੇ ਜੈਤੋ ਦੇ ਮੋਰਚੇ 'ਚ ਵੀ ਸ਼ਹੀਦ ਹੋਏ ਹੈ, ਨਨਕਾਣਾ ਸਾਹਿਬ ਵੇਲੇ ਵੀ ਉੱਥੇ ਅਸੀਂ ਪਾਕਿਸਤਾਨ ਤੋਂ ਆਏ ਸੀ ਨਾ, ਉੱਥੇ ਵੀ ਸੀ। ਕਹਿੰਦੇ ਇਹ ਐਵੇਂ ਨਹੀਂ ਹੋਇਆ, ਇਹ ਖੂਨ 'ਚ ਹੀ ਹੁੰਦਾ, ਜਿਨ੍ਹਾਂ ਦੇ ਖੂਨ 'ਚ ਹੋਵੇ ਉਹ ਫਿਰ ਬਾਰ-ਬਾਰ ਉੱਠਦਾ ਹੈ ਲੋੜ ਪਈ ਤੇ। ਜਦ ਕੌਮ ਆਵਾਜ਼ ਮਾਰਦੀ ਹੈ ਫਿਰ ਉਹ ਬੰਦੇ ਮਹਿਸੂਸ ਕਰਦੇ ਆ ਵੀ ਹੁਣ ਸਾਡੀ ਕੌਮ ਨੂੰ ਲੋੜ ਹੈ। ਐਵੇਂ ਕੁਲਵੰਤ ਸਿੰਘ ਦਾ ਹੈ ਜੀ। ਅਸੀਂ ਜ਼ੋਰ ਤਾਂ ਬਹੁਤ ਲਾਉਂਦੇ ਆ ਬਈ ਬਾਹਰ ਆ ਜਾਣ, ਪਰ ਮੈਨੂੰ ਲੱਗਦਾ ਨਹੀਂ ਕਿ ਬਈ ਸਰਕਾਰ ਨੂੰ ਕੋਈ ਫਰਕ ਪੈਂਦਾ ਇਸ ਗੱਲ ਦਾ, ਕਿਉਂਕਿ ਦੇਖੋ ਦੁਬਾਰਾ NSA ਲਾਤੀ, ਹੁਣ ਜੇਲ੍ਹ 'ਚ ਜਦੋਂ ਤਾਂ ਉਹ ਬਾਹਰ ਸੀਗਾ Amrit+pal, ਉਦੋਂ ਤਾਂ ਉਹਦਾ ਕੁਛ ਨਹੀਂ ਬਰਾਮਦ ਹੋਇਆ ISI ਨਾਲ, ਕੋਈ ਕਾਗਜ਼ ਨਹੀਂ, ਕੋਈ ਮਤਲਬ ਕੁਛ ਨਹੀਂ, ਕੋਈ ਲਿੰਕ ਨਹੀਂ ਬਰਾਮਦ ਹੋਇਆ, ਕੋਈ ਨੰਬਰ ਨਹੀਂ ਮਿਲਿਆ, ਕੁਛ ਨਹੀਂ। ਹੁਣ ਇਹਨਾਂ ਨੇ ਪੰਜਾਬ ਸਰਕਾਰ ਨੇ ਹਾਈ ਕੋਰਟ ਚ ਲਾਤਾ ਜੀ ਬਈ ਉਹਨੇ ਲਿੰਕ ਹੈ ਉਹਦੇ ISI ਨਾਲ। ਦੱਸੋ ਬਾਹਰ ਸੀ ਉਦੋਂ ਤਾਂ ਬਣੇ ਨਹੀਂ, ਹੁਣ ਜੇਲ੍ਹ 'ਚ ਬੈਠੇ ਨੇ, ਕਿੱਥੋਂ ਬਣਾ ਲਏ?
ਇਹ ਗੱਲਾਂ ਸਾਧ ਸੰਗਤ ਸੋਚਣ ਵਾਲੀਆਂ ਹੈ, ਇਹਨਾਂ ਕੋਲੇ ਜਵਾਬ ਨਹੀਂ ਹੈ ਕਿਹੜੀ ਗੱਲ ਕਰਕੇ NSA ਵਧਾਈ ਹੈ। ਕਹਿੰਦੇ ਜੀ ਇਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ। ਮੈਂ ਕਿਹਾ ਜੇ ਆਪਾਂ ਜੇ ਸਰਸਰੀ ਵੀ ਗੱਲ ਕਰਦੇ ਆਂ, ਪਿੰਡਾਂ 'ਚ ਆਪਣੀ ਲੜਾਈ ਹੋ ਜਾਂਦੀ ਹੈ, ਆਪਾਂ ਮਾਰਨ ਦੀ ਧਮਕੀ ਗੁਆਂਢੀਆਂ ਨੂੰ, ਨਾਲ ਦੇ ਨੂੰ ਦੇ ਦਿੰਦੇ ਆ, ਫਿਰ ਤਾਂ ਤੁਹਾਡੇ ਤੇ ਵੀ NSA ਲੱਗ ਜਾਊਗੀ, ਠੀਕ ਹੈ ਨਾ? ਜੇ ਮਾਰਨ ਦੀ ਧਮਕੀ ਦਿੱਤੀ ਹੈ ਫਿਰ 506 ਬਣਦੀ ਹੈ, ਲਾ ਦਿਓ, 506 'ਚ ਜ਼ਮਾਨਤ ਹੋ ਜਾਊਗੀ। ਉਹਦੇ ਤਾਂ ਵੈਸੇ ਹੀ ਬੇਲੇਬਲ ਅਫੈਂਸ ਹੈ, ਜੇਲ੍ਹ 'ਚ ਜਾਣ ਦੀ ਲੋੜ ਨਹੀਂ ਹੈ 506 ਵਾਸਤੇ। ਇਸ ਲਈ ਸਾਧ ਸੰਗਤ, ਗੱਲ ਤਾਂ ਅਸਲ 'ਚ ਇਹ ਹੈ ਵੀ ਜਿਹੜੇ ਆਪਾਂ punjabi ਹੈ ਨਾ, ਸਰਦਾਰ ਹੈ, ਜਿਹੜੀ ਆਪਣੀ ਕੌਮ ਹੈ ਖਾਲਸਾ, ਇਹ ਜਿਹੜੇ ਸੈਂਟਰ 'ਚ ਦਿੱਲੀ 'ਚ ਜਿਹੜੇ ਬੈਠੇ ਆ ਨਾ, ਉਹਨਾਂ ਨੂੰ ਚੁਭਦੀ ਹੈ। ਜਿੰਨਾ ਸਿੱਖਾਂ ਨੇ ਦਿੱਲੀ ਵਾਸਤੇ ਕੀਤਾ ਹੈ, ਉਹਦੇ ਬਦਲੇ ਸਾਨੂੰ ਮਾਣ ਜਾਂ ਸਾਡੀ ਵਡਿਆਈ ਤਾਂ ਕੀ ਕਰਨੀ ਹੈ, ਇਹ ਸਗੋਂ ਸਾਨੂੰ ਨੀਵਾਂ ਦਿਖਾਉਂਦੇ ਆ। ਪਰ ਸਾਧ ਸੰਗਤ ਜੀ, ਇਹ ਜਿਹੜੀਆਂ ਗੱਲਾਂ ਇਹ ਬਹੁਤਾ ਚਿਰ ਨਹੀਂ ਚੱਲਣੀਆਂ। ਇਹ ਜੇ ਜ਼ਿਆਦਾ ਨਹੀਂ ਤਾਂ ਥੋੜਾ ਚਿਰ ਹੋਰ ਇਹਨਾਂ ਨੂੰ ਆਪਣੇ ਬੰਦੇ ਛੱਡਣੇ ਪੈਣੇ ਆ। NSA ਵਧਾ ਲਈ ਇਹਨਾਂ ਨੇ ਸਾਲ ਦੀ ਬਿਨਾਂ ਕਿਸੇ ਗੱਲ ਤੋਂ। CM ਨੇ ਕਹਿਤਾ ਜੀ ਮੈਨੂੰ ਧਮਕੀ ਦਿੱਤੀ ਹੈ। CM ਨੂੰ ਤਾਂ ਇਹ ਕਿਹਾ ਸੀ ਭਗਵੰਤ ਮਾਨ ਨੂੰ ਵੀ ਤੂੰ ਬੇਅੰਤ ਸਿੰਘ ਦੇ ਰਾਹਾਂ ਤੇ ਚੱਲ ਪਿਆ ਹੈ। ਉਹਨਾਂ ਨੇ ਇਹ ਕਿਹਾ ਸੀ ਵੀ ਤੇਰਾ ਵੀ ਹਾਲ ਬੇਅੰਤ ਸਿੰਘ ਵਾਲਾ ਹੋ ਜਾਊਗਾ। ਉਹਨੇ ਇਹ ਨਹੀਂ ਸੀ ਕਿਹਾ ਵੀ ਮੈਂ ਤੇਰਾ ਹਾਲ ਬੇਅੰਤ ਸਿੰਘ ਵਾਲਾ ਕਰੂੰਗਾ। ਜਦੋਂ ਲੋਕ ਤੰਗ ਹੋ ਜਾਂਦੇ ਆ, ਹੁਣ ਇੰਦਰਾ ਗਾਂਧੀ ਸੀ, ਕਿਸੇ ਨੇ ਉਹ ਥੋੜੀ ਸੀ, ਪਰ ਕੌਮ ਨੂੰ ਪਤਾ ਸੀ ਵੀ ਕੋਈ ਨਾ ਕੋਈ ਉੱਠੂਗਾ, ਇਹ ਥੋੜੀ ਪਤਾ ਸੀ ਵੀ ਕਿਹੜਾ ਉੱਠੂਗਾ। ਕੌਮ ਵੀ ਉਡੀਕ ਚ ਸੀ ਵੀ ਕਿਹੜਾ ਉੱਠਦਾ ਹੈ, ਪਰ ਇਹ ਤਾਂ ਨਹੀਂ ਸੀ ਕਿਸੇ ਨੂੰ ਪਤਾ ਵੀ ਕੌਣ ਹੈ। ਆਪਾਂ ਪਹਿਲੇ ਹੀ ਤਾਂ ਨਹੀਂ ਸੀ ਕਿਸੇ ਤੇ ਪਰਚਾ ਦੇ ਸਕਦੇ ਉਹਦਾ ਵੀ ਇਹ ਬੰਦੇ ਨੇ ਇੰਦਰਾ ਗਾਂਧੀ ਮਾਰਨੀ ਹੈ ਜੀ, ਇਸ ਤੇ ਪਰਚਾ ਦੇ ਦਿਓ ਪਹਿਲਾਂ ਹੀ।
ਇਹ ਤਾਂ ਉਹ ਗੱਲ ਹੋਈ ਹੈ Amrit+pal ਉਹਨਾਂ ਨਾਲ, ਉਹਨਾਂ ਦੇ ਜਿਹੜੇ ਆ ਰੌਕੇ ਹੈ, ਕੁਲਵੰਤ ਹੈ ਮੁੰਡਾ, ਉਹਦੇ ਨਾਲ ਜੇ ਤੁਸੀਂ ਮਾਰੋਗੇ ਤੁਹਾਡੇ ਤੇ ਪਰਚਾ ਦੇ ਦਾ ਕੰਮ ਚਾਹੇ ਕੋਈ ਹੋਰ ਹੀ ਕਰ ਦੇਵੇ। ਜਿਹੜੀਆਂ ਉਹ ਗੱਲਾਂ ਕਰਦੇ ਆ, ਜਿਹੜੀਆਂ ਭਗਵੰਤ ਮਾਨ ਗੱਲਾਂ ਕਰਦਾ ਜੀ ਮੈਨੂੰ ਮਾਰਨਗੇ, ਮੈਨੂੰ ਧਮਕੀ ਦਿੱਤੀ ਹੈ, ਕਿਉਂਕਿ ਕੋਰਟ 'ਚ ਉਹਨੇ ਇਹੀ ਲਾਇਆ ਨਾ ਵੀ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ ਇਹਨਾਂ ਨੇ। ਇਸ ਲਈ ਸਾਧ ਸੰਗਤ ਜੀ, ਇਹ ਸਾਰੀਆਂ ਬਣਾਉਟੀ ਗੱਲਾਂ, ਗਲਤ ਗੱਲਾਂ ਜਿਹੜੀ ਸਰਕਾਰ ਕਰਦੀ ਹੈ ਜਾਂ ਆਪਾਂ ਨੂੰ ਜੋ ਇਹ ਝੂਠੇ ਦੋਸ਼ ਲਾ ਕੇ ਬਦਨਾਮ ਕਰਦੀ ਹੈ ਨਾ, ਇਹ ਮੈਂ ਕਹਿੰਦਾ ਵੀ ਆਪਣੀਆਂ ਇੰਨੀਆਂ ਕੁਰਬਾਨੀਆਂ ਦਿੱਲੀ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਹੈ ਵੀ ਆਪਾਂ ਇਹਨਾਂ ਨੂੰ ਭਰਾ ਬਣਾ ਕੇ ਨਾਲ ਲਾਈਏ, ਨਾ ਕਿ ਇਹਨਾਂ ਨੂੰ ਨੀਵੇਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਬਾਕੀ ਸਾਧ ਸੰਗਤ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਅਖੀਰ 'ਚ ਵੀ ਤੁਸੀਂ ਆਏ ਹੋ ਉਰੇ, ਆਪਣੇ ਜ਼ਰੂਰੀ ਰੁਝੇਵੇਂ ਛੱਡ ਕੇ ਮੈਨੂੰ ਇੰਨਾ ਇੱਜ਼ਤ ਮਾਣ ਪਿਆਰ ਸਤਿਕਾਰ ਦਿੱਤਾ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਦਿਲੋਂ ਧੰਨਵਾਦ। ਤੁਸੀਂ ਮੈਨੂੰ ਵੋਟਾਂ ਪਾ ਕੇ ਐਮਪੀ ਬਣਾਤਾ। ਸਾਧ ਸੰਗਤ ਜੀ, ਮੈਂ ਹੁਣ ਐਲਾਨ ਨਹੀਂ ਕਰ ਸਕਦਾ ਗ੍ਰਾਂਟ ਦਾ, ਮੈਂ ਆਪਾਂ ਸਾਰਿਆਂ ਨੂੰ ਪੂਰੇ ਹਲਕੇ 'ਚ ਵੱਧ ਚੜ੍ਹ ਕੇ ਮੈਂ ਉਰੀ ਹੁੰਦਾ, ਮੇਰਾ ਨੰਬਰ ਤਕਰੀਬਨ ਸਾਰਿਆਂ ਕੋਲ ਹੀ, ਕਿਸੇ ਨੂੰ ਕੰਮ ਹੈ ਫੋਨ ਕਰ ਲਓ। ਆਪਣੇ ਜਿਹੜੇ ਕੁਲਵੰਤ ਹੈ ਡਿਬਰੂਗੜ੍ਹ ਜੇਲ੍ਹ 'ਚ ਹੈ, ਉਹਦੇ ਪਾਪਾ ਜੀ ਸੀ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਉਹਨਾਂ ਤੇ ਵੀ NSA ਲੱਗ ਗਈ ਸੀ ਪਹਿਲਾਂ। ਇਹ ਜਿਹੜੀਆਂ ਗੱਲਾਂ ਹੁੰਦੀਆਂ ਹੈ ਨਾ, ਇਹ ਖੂਨ 'ਚ ਹੀ ਹੁੰਦੀਆਂ ਹੈ, ਯਾਦ ਰੱਖ ਲਿਓ। ਇੱਕ ਦਿਨ ਮੈਂ ਨਾ ਆਪਣੇ ਪਿੰਡ ਗਿਆ ਹੋਇਆ ਸੀ, ਮੈਂ ਕਿਹਾ ਜੀ ਬਈ ਆਪਾਂ ਕਿਵੇਂ ਹੈ ਨਾ ਵੀ ਬਜ਼ੁਰਗ ਨੇ ਇਹ ਕੰਮ ਕਰਤਾ ਇੰਦਰਾ ਗਾਂਧੀ ਵਾਲਾ, ਤੇ ਉਹ ਮੈਨੂੰ ਵਿੱਚੋਂ ਬਜ਼ੁਰਗ ਬੈਠੇ ਸੀ ਆਪਣੇ ਹੋਰ, ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਪਹਿਲਾਂ ਥੋੜੀ ਹੈ, ਕਹਿੰਦਾ ਆਪਣੇ ਜੈਤੋ ਦੇ ਮੋਰਚੇ 'ਚ ਵੀ ਸ਼ਹੀਦ ਹੋਈ ਹੈ, ਨਨਕਾਣਾ ਸਾਹਿਬ ਵੇਲੇ ਵੀ ਉੱਥੇ ਅਸੀਂ ਪਾਕਿਸਤਾਨ ਤੋਂ ਆਏ ਸੀ ਨਾ, ਉੱਥੇ ਵੀ ਸੀ। ਕਹਿੰਦੇ ਇਹ ਐਵੇਂ ਨਹੀਂ ਹੋਇਆ, ਇਹ ਖੂਨ 'ਚ ਹੀ ਹੁੰਦਾ, ਜਿਨ੍ਹਾਂ ਦੇ ਖੂਨ 'ਚ ਹੋਵੇ ਉਹ ਫਿਰ ਬਾਰ-ਬਾਰ ਉੱਠਦਾ ਹੈ ਲੋੜ ਪਈ ਤੇ। ਜਦ ਕੌਮ ਆਵਾਜ਼ ਮਾਰਦੀ ਹੈ ਫਿਰ ਉਹ ਬੰਦੇ ਮਹਿਸੂਸ ਕਰਦੇ ਆ ਵੀ ਹੁਣ ਸਾਡੀ ਕੌਮ ਨੂੰ ਲੋੜ ਹੈ। ਐਵੇਂ ਕੁਲਵੰਤ ਸਿੰਘ ਦਾ ਹੈ ਜੀ, ਅਸੀਂ ਜ਼ੋਰ ਤਾਂ ਬਹੁਤ ਲਾਉਂਦੇ ਆ ਬਈ ਬਾਹਰ ਆ ਜਾਣ, ਪਰ ਮੈਨੂੰ ਲੱਗਦਾ ਨਹੀਂ ਕਿ ਬਈ ਸਰਕਾਰ ਨੂੰ ਕੋਈ ਫਰਕ ਪੈਂਦਾ ਇਸ ਗੱਲ ਦਾ।
ਕਿਉਂਕਿ ਦੇਖੋ ਦੁਬਾਰਾ NSA ਲਾਤੀ, ਹੁਣ ਜੇਲ੍ਹ 'ਚ ਜਦੋਂ ਤਾਂ ਉਹ ਬਾਹਰ ਸੀਗਾ Amrit+pal, ਉਦੋਂ ਤਾਂ ਉਹਦਾ ਕੁਛ ਨਹੀਂ ਬਰਾਮਦ ਹੋਇਆ ISI ਨਾਲ, ਕੋਈ ਕਾਗਜ਼ ਨਹੀਂ, ਕੋਈ ਮਤਲਬ ਕੁਛ ਨਹੀਂ, ਕੋਈ ਲਿੰਕ ਨਹੀਂ ਬਰਾਮਦ ਹੋਇਆ, ਕੋਈ ਨੰਬਰ ਨਹੀਂ ਮਿਲਿਆ, ਕੁਛ ਨਹੀਂ। ਹੁਣ ਇਹਨਾਂ ਨੇ, ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਲਾਤਾ ਜੀ ਬਈ ਉਹਨਾਂ ਲਿੰਕ ਹੈ ਉਹਦੇ ISI ਨਾਲ। ਦੱਸੋ, ਬਾਹਰ ਸੀ ਉਦੋਂ ਤਾਂ ਬਣੇ ਨਹੀਂ, ਹੁਣ ਜੇਲ੍ਹ 'ਚ ਬੈਠੇ ਨੇ, ਕਿੱਥੋਂ ਬਣਾ ਲਏ? ਇਹ ਗੱਲਾਂ ਸਾਧ ਸੰਗਤ ਸੋਚਣ ਵਾਲੀਆਂ ਹੈ, ਇਹਨਾਂ ਕੋਲੇ ਜਵਾਬ ਨਹੀਂ ਹੈ ਕਿਹੜੀ ਗੱਲ ਕਰਕੇ NSA ਵਧਾਈ ਹੈ। ਕਹਿੰਦੇ ਜੀ ਇਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ। ਮੈਂ ਕਿਹਾ ਜੇ ਆਪਾਂ ਸਰਸਰੀ ਵੀ ਗੱਲ ਕਰਦੇ ਆਂ, ਪਿੰਡਾਂ 'ਚ ਆਪਣੀ ਲੜਾਈ ਹੋ ਜਾਂਦੀ ਹੈ, ਆਪਾਂ ਮਾਰਨ ਦੀ ਧਮਕੀ ਗੁਆਂਢੀਆਂ ਨੂੰ, ਨਾਲ ਦੇ ਨੂੰ ਦੇ ਦਿੰਦੇ ਆ, ਫਿਰ ਤਾਂ ਤੁਹਾਡੇ ਤੇ ਵੀ NSA ਲੱਗ ਜਾਊਗੀ, ਠੀਕ ਹੈ ਨਾ? ਜੇ ਮਾਰਨ ਦੀ ਧਮਕੀ ਦਿੱਤੀ ਹੈ ਫਿਰ 506 ਬਣਦੀ ਹੈ, ਲਾ ਦਿਓ, 506 ਚ ਜ਼ਮਾਨਤ ਹੋ ਜਾਊਗੀ। ਉਹਦੇ ਤਾਂ ਵੈਸੇ ਹੀ ਬੇਲੇਬਲ ਅਫੈਂਸ ਹੈ, ਜੇਲ੍ਹ 'ਚ ਜਾਣ ਦੀ ਲੋੜ ਨਹੀਂ ਹੈ 506 ਵਾਸਤੇ। ਇਸ ਲਈ ਸਾਧ ਸੰਗਤ, ਗੱਲ ਤਾਂ ਅਸਲ 'ਚ ਇਹ ਹੈ ਵੀ ਜਿਹੜੇ ਆਪਾਂ punjabi ਹੈ ਨਾ, ਸਰਦਾਰ ਹੈ, ਜਿਹੜੀ ਆਪਣੀ ਕੌਮ ਹੈ ਖਾਲਸਾ, ਇਹ ਜਿਹੜੇ ਸੈਂਟਰ 'ਚ ਦਿੱਲੀ 'ਚ ਜਿਹੜੇ ਬੈਠੇ ਆ ਨਾ, ਉਹਨਾਂ ਨੂੰ ਚੁਭਦੀ ਹੈ। ਜਿੰਨਾ ਸਿੱਖਾਂ ਨੇ ਦਿੱਲੀ ਵਾਸਤੇ ਕੀਤਾ ਹੈ, ਉਹਦੇ ਬਦਲੇ ਸਾਨੂੰ ਮਾਣ ਜਾਂ ਸਾਡੀ ਵਡਿਆਈ ਤਾਂ ਕੀ ਕਰਨੀ ਹੈ, ਇਹ ਸਗੋਂ ਸਾਨੂੰ ਨੀਵਾਂ ਦਿਖਾਉਂਦੇ ਆ। ਪਰ ਸਾਧ ਸੰਗਤ ਜੀ, ਇਹ ਜਿਹੜੀਆਂ ਗੱਲਾਂ ਇਹ ਬਹੁਤਾ ਚਿਰ ਨਹੀਂ ਚੱਲਣੀਆਂ। ਇਹ ਜੇ ਜ਼ਿਆਦਾ ਨਹੀਂ ਤਾਂ ਥੋੜਾ ਚਿਰ ਹੋਰ ਇਹਨਾਂ ਨੂੰ ਆਪਣੇ ਬੰਦੇ ਛੱਡਣੇ ਪੈਣੇ ਆ। NSA ਵਧਾ ਲਈ ਇਹਨਾਂ ਨੇ ਸਾਲ ਦੀ, ਬਿਨਾਂ ਕਿਸੇ ਗੱਲ ਤੋਂ। CM ਨੇ ਕਹਿਤਾ ਜੀ ਮੈਨੂੰ ਧਮਕੀ ਦਿੱਤੀ ਹੈ। CM ਨੂੰ ਤਾਂ ਇਹ ਕਿਹਾ ਸੀ ਭਗਵੰਤ ਮਾਨ ਨੂੰ ਵੀ ਤੂੰ ਬੇਅੰਤ ਸਿੰਘ ਦੇ ਰਾਹਾਂ ਤੇ ਚੱਲ ਪਿਆ ਹੈ। ਉਹਨਾਂ ਨੇ ਇਹ ਕਿਹਾ ਸੀ ਵੀ ਤੇਰਾ ਵੀ ਹਾਲ ਬੇਅੰਤ ਸਿੰਘ ਵਾਲਾ ਹੋ ਜਾਊਗਾ। ਉਹਨੇ ਇਹ ਨਹੀਂ ਸੀ ਕਿਹਾ ਵੀ ਮੈਂ ਤੇਰਾ ਹਾਲ ਬੇਅੰਤ ਸਿੰਘ ਵਾਲਾ ਕਰੂੰਗਾ। ਜਦੋਂ ਲੋਕ ਤੰਗ ਹੋ ਜਾਂਦੇ ਆ, ਹੁਣ ਇੰਦਰਾ ਗਾਂਧੀ ਸੀ, ਕਿਸੇ ਨੇ ਉਹ ਥੋੜੀ ਸੀ, ਪਰ ਕੌਮ ਨੂੰ ਪਤਾ ਸੀ ਵੀ ਕੋਈ ਨਾ ਕੋਈ ਉੱਠੂਗਾ, ਇਹ ਥੋੜੀ ਪਤਾ ਸੀ ਵੀ ਕਿਹੜਾ ਉੱਠੂਗਾ।
ਕੌਮ ਵੀ ਉਡੀਕ 'ਚ ਸੀ ਵੀ ਕਿਹੜਾ ਉੱਠਦਾ ਹੈ, ਪਰ ਇਹ ਤਾਂ ਨਹੀਂ ਸੀ ਕਿਸੇ ਨੂੰ ਪਤਾ ਵੀ ਕੌਣ ਹੈ। ਆਪਾਂ ਪਹਿਲਾਂ ਹੀ ਤਾਂ ਨਹੀਂ ਸੀ ਕਿਸੇ ਤੇ ਪਰਚਾ ਦੇ ਸਕਦੇ ਉਹਦਾ ਵੀ ਇਹ ਬੰਦੇ ਨੇ ਇੰਦਰਾ ਗਾਂਧੀ ਮਾਰਨੀ ਹੈ ਜੀ, ਇਸ ਤੇ ਪਰਚਾ ਦੇ ਦਿਓ ਪਹਿਲਾਂ ਹੀ। ਇਹ ਤਾਂ ਉਹ ਗੱਲ ਹੋਈ ਹੈ Amrit+pal ਉਹਨਾਂ ਨਾਲ, ਉਹਨਾਂ ਦੇ ਜਿਹੜੇ ਆ ਰੌਕੇ ਹੈ, ਕੁਲਵੰਤ ਹੈ ਮੁੰਡਾ, ਉਹਦੇ ਨਾਲ ਜੇ ਤੁਸੀਂ ਮਾਰੋਗੇ ਤੁਹਾਡੇ ਤੇ ਪਰਚਾ ਦੇ ਦਾ ਕੰਮ ਚਾਹੇ ਕੋਈ ਹੋਰ ਹੀ ਕਰ ਦੇਵੇ। ਜਿਹੜੀਆਂ ਉਹ ਗੱਲਾਂ ਕਰਦੇ ਆ, ਜਿਹੜੀਆਂ ਭਗਵੰਤ ਮਾਨ ਗੱਲਾਂ ਕਰਦਾ ਜੀ ਮੈਨੂੰ ਮਾਰਨਗੇ, ਮੈਨੂੰ ਧਮਕੀ ਦਿੱਤੀ ਹੈ, ਕਿਉਂਕਿ ਕੋਰਟ 'ਚ ਉਹਨੇ ਇਹੀ ਲਾਇਆ ਨਾ ਵੀ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ ਇਹਨਾਂ ਨੇ। ਇਸ ਲਈ ਸਾਧ ਸੰਗਤ ਜੀ, ਇਹ ਸਾਰੀਆਂ ਬਣਾਉਟੀ ਗੱਲਾਂ, ਗਲਤ ਗੱਲਾਂ ਜਿਹੜੀ ਸਰਕਾਰ ਕਰਦੀ ਹੈ ਜਾਂ ਆਪਾਂ ਨੂੰ ਜੋ ਇਹ ਝੂਠੇ ਦੋਸ਼ ਲਾ ਕੇ ਬਦਨਾਮ ਕਰਦੀ ਹੈ ਨਾ, ਇਹ ਮੈਂ ਕਹਿੰਦਾ ਵੀ ਆਪਣੀਆਂ ਇੰਨੀਆਂ ਕੁਰਬਾਨੀਆਂ ਦਿੱਲੀ ਵਾਸਤੇ ਸਰਕਾਰ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ ਹੈ ਵੀ ਆਪਾਂ ਇਹਨਾਂ ਨੂੰ ਭਰਾ ਬਣਾ ਕੇ ਨਾਲ ਲਾਈਏ, ਨਾ ਕਿ ਇਹਨਾਂ ਨੂੰ ਨੀਵੇਂ ਦਿਖਾਉਣ ਦੀ ਕੋਸ਼ਿਸ਼ ਕਰੀਏ। ਬਾਕੀ ਸਾਧ ਸੰਗਤ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਅਖੀਰ 'ਚ ਬਈ ਤੁਸੀਂ ਆਏ ਹੋ ਉਰੇ, ਆਪਣੇ ਜ਼ਰੂਰੀ ਰੁਝੇਵੇਂ ਛੱਡ ਕੇ ਮੈਨੂੰ ਇੰਨਾ ਇੱਜ਼ਤ ਮਾਣ ਪਿਆਰ ਸਤਿਕਾਰ ਦਿੱਤਾ ਤੁਸੀਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਦਿਲੋਂ ਧੰਨਵਾਦ। ਤੁਸੀਂ ਮੈਨੂੰ ਵੋਟਾਂ ਪਾ ਕੇ ਐਮਪੀ ਬਣਾਤਾ। ਸਾਧ ਸੰਗਤ ਜੀ, ਮੈਂ ਹੁਣ ਐਲਾਨ ਨਹੀਂ ਕਰ ਸਕਦਾ ਗ੍ਰਾਂਟ ਦਾ। ਮੈਂ ਆਪਾਂ ਸਾਰਿਆਂ ਨੂੰ ਪੂਰੇ ਹਲਕੇ 'ਚ ਵੱਧ ਚੜ੍ਹ ਕੇ ਮੈਂ ਉਰੀ ਹੁੰਦਾ, ਮੇਰਾ ਨੰਬਰ ਤਕਰੀਬਨ ਸਾਰਿਆਂ ਕੋਲ ਹੀ, ਕਿਸੇ ਨੂੰ ਕੰਮ ਹੈ ਫੋਨ ਕਰ ਲਓ। ਆਪਣੇ ਜਿਹੜੇ ਕੁਲਵੰਤ ਹੈ ਡਿਬਰੂਗੜ੍ਹ ਜੇਲ੍ਹ 'ਚ ਹੈ, ਉਹਦੇ ਪਾਪਾ ਜੀ ਸੀ ਨਾ?
ਹਾਂਜੀ ਹਾਂਜੀ ਹਾਂਜੀ।
ਹਾਂ, ਉਹਨਾਂ ਤੇ ਵੀ NSA ਲੱਗ ਗਈ ਸੀ ਪਹਿਲਾਂ। ਇਹ ਜਿਹੜੀਆਂ ਗੱਲਾਂ ਹੁੰਦੀਆਂ ਹੈ ਨਾ, ਇਹ ਖੂਨ 'ਚ ਹੀ ਹੁੰਦੀਆਂ ਹੈ, ਯਾਦ ਰੱਖ ਲਿਓ। ਇੱਕ ਦਿਨ ਮੈਂ ਨਾ ਆਪਣੇ ਪਿੰਡ ਗਿਆ ਹੋਇਆ ਸੀ, ਮੈਂ ਕਿਹਾ ਜੀ ਬਈ ਆਪਾਂ ਕਿਵੇਂ ਹੈ ਨਾ ਵੀ ਬਜ਼ੁਰਗ ਨੇ ਇਹ ਕੰਮ ਕਰਤਾ ਇੰਦਰਾ ਗਾਂਧੀ ਵਾਲਾ, ਤੇ ਉਹ ਮੈਨੂੰ ਵਿੱਚੋਂ ਬਜ਼ੁਰਗ ਬੈਠੇ ਸੀ ਆਪਣੇ ਹੋਰ, ਉਹਨਾਂ ਨੇ ਕਿਹਾ, ਕਹਿੰਦੇ ਵੀ ਇਹ ਪਹਿਲਾ ਥੋੜੀ ਹੈ, ਕਹਿੰਦਾ ਆਪਣੇ ਜੈਤੋ ਦੇ ਮੋਰਚੇ 'ਚ ਵੀ ਸ਼ਹੀਦ ਹੋਏ ਹੈ, ਨਨਕਾਣਾ ਸਾਹਿਬ ਵੇਲੇ ਵੀ ਉੱਥੇ ਅਸੀਂ ਪਾਕਿਸਤਾਨ ਤੋਂ ਆਏ ਸੀ ਨਾ, ਉੱਥੇ ਵੀ ਸੀ। ਕਹਿੰਦੇ ਇਹ ਐਵੇਂ ਨਹੀਂ ਹੋਇਆ, ਇਹ ਖੂਨ 'ਚ ਹੀ ਹੁੰਦਾ, ਜਿਨ੍ਹਾਂ ਦੇ ਖੂਨ 'ਚ ਹੋਵੇ ਉਹ ਫਿਰ ਬਾਰ-ਬਾਰ ਉੱਠਦਾ ਹੈ ਲੋੜ ਪਈ ਤੇ। ਜਦ ਕੌਮ ਆਵਾਜ਼ ਮਾਰਦੀ ਹੈ ਫਿਰ ਉਹ ਬੰਦੇ ਮਹਿਸੂਸ ਕਰਦੇ ਆ ਵੀ ਹੁਣ ਸਾਡੀ ਕੌਮ ਨੂੰ ਲੋੜ ਹੈ। ਐਵੇਂ ਕੁਲਵੰਤ ਸਿੰਘ ਦਾ ਹੈ ਜੀ, ਅਸੀਂ ਜ਼ੋਰ ਤਾਂ ਬਹੁਤ ਲਾਉਨੇ ਆ ਬਈ ਬਾਹਰ ਆ ਜਾਣ, ਪਰ ਮੈਨੂੰ ਲੱਗਦਾ ਨਹੀਂ ਕਿ ਬਈ ਸਰਕਾਰ ਨੂੰ ਕੋਈ ਫਰਕ ਪੈਂਦਾ ਇਸ ਗੱਲ ਦਾ, ਕਿਉਂਕਿ ਦੇਖੋ ਦੁਬਾਰਾ NSA ਲਾਤੀ। ਹੁਣ ਜੇਲ੍ਹ 'ਚ ਜਦੋਂ ਤਾਂ ਉਹ ਬਾਹਰ ਸੀਗਾ Amrit+pal, ਉਦੋਂ ਤਾਂ ਉਹਦਾ ਕੁਛ ਨਹੀਂ ਬਰਾਮਦ ਹੋਇਆ ISI ਨਾਲ, ਕੋਈ ਕਾਗਜ਼ ਨਹੀਂ, ਕੋਈ ਮਤਲਬ ਕੁਛ ਨਹੀਂ, ਕੋਈ ਲਿੰਕ ਨਹੀਂ ਬਰਾਮਦ ਹੋਇਆ, ਕੋਈ ਨੰਬਰ ਨਹੀਂ ਮਿਲਿਆ, ਕੁਛ ਨਹੀਂ। ਹੁਣ ਇਹਨਾਂ ਨੇ, ਪੰਜਾਬ ਸਰਕਾਰ ਨੇ ਹਾਈ ਕੋਰਟ 'ਚ ਲਾਤਾ ਜੀ ਬਈ ਉਹਨੇ ਲਿੰਕ ਹੈ ਉਹਦੇ ISI ਨਾਲ। ਦੱਸੋ, ਬਾਹਰ ਸੀ ਉਦੋਂ ਤਾਂ ਬਣੇ ਨਹੀਂ, ਹੁਣ ਜੇਲ੍ਹ 'ਚ ਬੈਠੇ ਨੇ, ਕਿੱਥੋਂ ਬਣਾ ਲਏ? ਇਹ ਗੱਲਾਂ ਸਾਧ ਸੰਗਤ ਸੋਚਣ ਵਾਲੀਆਂ ਹੈ। ਇਹਨਾਂ ਕੋਲੇ ਜਵਾਬ ਨਹੀਂ ਹੈ ਕਿਹੜੀ ਗੱਲ ਕਰਕੇ NSA ਵਧਾਈ ਹੈ। ਕਹਿੰਦੇ ਜੀ ਇਹਨੇ ਮੈਨੂੰ ਮਾਰਨ ਦੀ ਧਮਕੀ ਦਿੱਤੀ ਹੈ। ਮੈਂ ਕਿਹਾ ਜੇ ਆਪਾਂ ਜੇ ਸਰਸਰੀ ਵੀ ਗੱਲ ਕਰਦੇ ਆਂ, ਪਿੰਡਾਂ 'ਚ ਆਪਣੀ ਲੜਾਈ ਹੋ ਜਾਂਦੀ ਹੈ, ਆਪਾਂ ਮਾਰਨ ਦੀ ਧਮਕੀ ਗੁਆਂਢੀ।